ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਅੱਖਾਂ ਦੇ ਨਾਲ ਅਸੀਂ ਜੋ ਵੀ ਆਪਣੇ ਆਲੇ ਦੁਆਲੇ ਵੇਖਦੇ ਹਾਂ ਨਾ, ਜਾਂ ਜੋ ਵੀ ਸਾਡੇ ਕੋਲ ਹੈ, ਇਹ ਸਾਡਾ ਸਰੀਰ, ਇਹ ਪਰਿਵਾਰ, ਇਹ ਸਭ ਕੁਝ ਜੋ ਵੀ ਸਾਨੂੰ ਨਜ਼ਰ ਆਉਂਦਾ ਹੈ, ਇਹ ਸਾਰਾ ਕੁਝ Temparory ਹੈ, ਕੁਝ ਵੀ ਪਰਮਾਨੈਂਟ ਨਹੀਂ। ਇਹਨਾਂ ਅੱਖਾਂ ਦੇ ਨਾਲ ਜੋ ਕੁਝ ਵੀ ਅਸੀਂ ਇਸ ਧਰਤੀ ਤੇ ਵੇਖਦੇ ਹਾਂ ਨਾ, ਸਾਰਾ ਕੁਝ ਬੀਤ ਜਾਣ ਵਾਲਾ ਹੈ। ਜਿਹੜੀਆਂ ਚੀਜ਼ਾਂ ਨੂੰ ਅਸੀਂ ਬਹੁਤ ਜ਼ਿਆਦਾ ਸੀਰੀਅਸ ਲੈਂਦੇ ਹਾਂ ਨਾ, ਉਹ ਸਾਰਾ ਕੁਝ ਬੀਤ ਜਾਏਗਾ, ਸਾਰਾ ਕੁਝ ਲੰਘ ਜਾਏਗਾ। ਕੁਝ ਵੀ ਪਰਮਾਨੈਂਟ ਨਹੀਂ, ਸਭ ਕੁਝ Temparory ਹੈ। ਤਾਂ ਹੀ ਗੁਰੂ ਸਾਹਿਬ ਨੇ ਗੁਰਬਾਣੀ 'ਚ ਵੀ ਕਿਹਾ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਮਹਾਰਾਜ ਕਹਿੰਦੇ ਇੱਥੇ ਸਭ ਕੁਝ ਝੂਠ ਹੈ, ਸਭ ਕੁਝ Temparory ਹੈ, ਕੁਝ ਵੀ ਪਰਮਾਨੈਂਟ ਨਹੀਂ। ਅਸੀਂ ਜੇ ਥੋੜ੍ਹਾ ਜਿਹਾ ਫੋਕਸ ਕਰਕੇ ਵੇਖੀਏ ਨਾ, ਜ਼ੂਮ ਕਰਕੇ ਵੇਖੀਏ ਆਪਣੀ ਜ਼ਿੰਦਗੀ ਦੀ ਹਰ ਇੱਕ ਘੜੀ ਨੂੰ, ਹਰ ਇੱਕ ਪਲ ਨੂੰ, ਜੋ ਵੀ ਸਾਡੀ ਜ਼ਿੰਦਗੀ ਵਿੱਚ ਘਟਨਾਵਾਂ ਵਾਪਰਦੀਆਂ ਨੇ ਜਾਂ ਇੱਕ ਦਿਨ ਅਸੀਂ ਬਤੀਤ ਕਰਦੇ ਹਾਂ ਜਾਂ ਜਿਹੜਾ ਇਹ ਸਮਾਂ ਲੰਘ ਰਿਹਾ ਹੈ, ਇਹਨੂੰ ਥੋੜ੍ਹਾ ਜਿਹਾ ਫੋਕਸ ਕਰਕੇ, ਜ਼ੂਮ ਕਰਕੇ, ਧਿਆਨ ਨਾਲ, ਗੌਰ ਨਾਲ ਵੇਖੀਏ ਨਾ, ਇੱਕ ਇੱਕ ਪਲ ਕਰਕੇ ਸਮਾਂ ਲੰਘਦਾ ਜਾ ਰਿਹਾ ਹੈ, ਸਮਾਂ ਜਿਹੜਾ ਬੀਤਦਾ ਜਾ ਰਿਹਾ, ਸਮਾਂ ਕਦੇ ਨਹੀਂ ਰੁਕਦਾ। ਜਿਵੇਂ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਨਾ, ਹੋ ਸੰਭਲੋ ਇਸ ਸਮੇਂ ਨੂੰ, ਇਹ ਉਡੰਦਾ ਜਾਵਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸਮੇਂ ਦੇ ਵਿੱਚੋਂ ਹਰ ਇੱਕ ਚੀਜ਼ ਨਿਕਲੀ ਜਾਂਦੀ ਹੈ ਤੇ ਪੁਰਾਣੀ ਹੋਈ ਜਾਂਦੀ ਹੈ। ਜਿਵੇਂ ਅਸੀਂ ਆਉਣ ਵਾਲੇ ਕੱਲ੍ਹ ਦੀ ਗੱਲ ਕਰ ਗੱਲ ਕਰਦੇ ਹਾਂ, ਉਹ ਕੱਲ੍ਹ ਫਿਰ ਜਦੋਂ ਆਉਂਦਾ ਅੱਜ ਬਣ ਜਾਂਦਾ ਹੈ, ਤੇ ਅੱਜ ਤੋਂ ਬਾਅਦ, ਅੱਜ ਚੋਂ ਨਿਕਲਣ ਤੋਂ ਬਾਅਦ ਫਿਰ ਉਹ ਕੱਲ੍ਹ ਬਣ ਜਾਂਦਾ, ਬੀਤ ਚੁੱਕਾ ਕੱਲ੍ਹ। ਫਿਰ ਉਹ ਹੌਲੀ ਹੌਲੀ ਉਹ ਦਿਨ ਬਹੁਤ ਪਿੱਛੇ ਰਹਿੰਦਾ ਜਾਂਦਾ ਹੈ। ਕਦੀ ਆਪਣੀ ਜ਼ਿੰਦਗੀ ਵਿੱਚ ਅਸੀਂ ਗੌਰ ਨਾਲ ਵੇਖੀਏ, ਬਹੁਤ ਸਾਰੇ ਇਸ ਤਰ੍ਹਾਂ ਦੇ ਸਮੇਂ ਸਾਡੀ ਜ਼ਿੰਦਗੀ 'ਚ ਆਏ, ਜਿੰਨ ਜਿਹੜੇ ਸਮੇਂ, ਜਿਹੜੀਆਂ ਘਟਨਾਵਾਂ ਜਾਂ ਜੋ ਕੁਛ ਵੀ ਆਉਣ ਤੋਂ ਪਹਿਲਾਂ ਅਸੀਂ ਦਿਨ ਮਿੱਥੇ ਵੀ ਉਹ ਦਿਨ ਆਏਗਾ, ਉਹ ਇਸ ਤਰ੍ਹਾਂ ਹੋਏਗਾ। ਉਹ ਸਮਾਂ ਆਇਆ, ਉਹ ਦਿਨ ਆਇਆ, ਉਹ ਨਿਕਲ ਗਿਆ। ਫਿਰ ਉਹ ਨਿਕਲੇ ਨੂੰ ਵੀ ਅੱਜ ਕਈ ਸਾਲ ਹੋ ਗਏ ਨੇ, ਬਹੁਤ ਪੁਰਾਣਾ ਹੋ ਗਿਆ ਸਮਾਂ, ਉਹ ਯਾਦਾਂ ਦੇ ਵਿੱਚ ਹੀ ਰਹਿ ਗਿਆ। ਜਦੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਵੇਖਦੇ ਹਾਂ, ਫਿਰ ਲੱਗਦਾ ਨਹੀਂ ਕਿ ਸਾਰਾ ਕੁਝ Temparory ਹੈ, ਸਭ ਕੁਝ Temparory ਹੈ। ਜਿਹੜੀਆਂ ਚੀਜ਼ਾਂ ਨੂੰ ਅਸੀਂ ਬਹੁਤ ਜ਼ਿਆਦਾ ਸੀਰੀਅਸ ਲੈਂਦੇ ਹਾਂ, ਉਹ ਵੀ Temparory ਨੇ। ਇੱਕ ਦਿਨ ਉਹਨਾਂ ਦੀ ਵੀ ਕੋਈ ਵੈਲਿਊ ਨਹੀਂ ਰਹੇਗੀ। ਜਿਹੜੀਆਂ ਚੀਜ਼ਾਂ ਨੂੰ ਅੱਜ ਤੋਂ ਅਸੀਂ ਵੀਹ ਸਾਲ ਪਹਿਲਾਂ ਜਾਂ ਤੀਹ ਸਾਲ ਪਹਿਲਾਂ ਬਹੁਤ ਜ਼ਿਆਦਾ ਸੀਰੀਅਸ ਲੈਂਦੇ ਸੀ, ਉਹ ਅੱਜ ਜੇ ਉਹਨਾਂ ਚੀਜ਼ਾਂ ਨੂੰ ਸੋਚੀਏ ਜਾਂ ਯਾਦ ਕਰੀਏ ਤੇ ਫਿਰ ਲੱਗਦਾ ਵੀ ਆਪਣੇ ਆਪ ਤੇ ਹਾਸਾ ਹੁੰਦਾ ਵੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਲੈਂਦੇ ਸੀ, ਉਹ ਤੇ ਬਿਲਕੁਲ Temparory ਸੀ। ਬਚਪਨ ਦੇ ਵਿੱਚ ਜਿਹੜੀਆਂ ਚੀਜ਼ਾਂ ਨੂੰ, ਜਿਹੜੇ ਖਿਡੌਣਿਆਂ ਨੂੰ ਅਸੀਂ ਬਹੁਤ ਜ਼ਿਆਦਾ ਸੀਰੀਅਸ ਲੈਂਦੇ ਸੀ, ਤੇ ਅੱਜ ਜਦੋਂ ਅਸੀਂ ਵੇਖਦੇ ਹਾਂ, ਉਹ ਬਚਪਨ ਦੇ ਦਿਨ ਯਾਦ ਕਰਦੇ ਹਾਂ, ਤੇ ਲੱਗਦਾ ਨਹੀਂ ਵੀ ਉਹ ਬਿਲਕੁਲ Temparory ਸੀ।
ਵੀ ਅਸੀਂ ਜਿਹੜੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਸੀਰੀਅਸ ਲੈਂਦੇ ਸੀ, ਉਹ ਤੇ ਬੀਤ ਹੀ ਜਾਣਾ ਸੀ ਤੇ ਬੀਤ ਹੀ ਗਿਆ। ਫਿਰ ਹੋਰ ਕਈ ਇਸ ਤਰ੍ਹਾਂ ਦੇ ਦਿਨ ਜ਼ਿੰਦਗੀ ਦੇ ਵਿੱਚ ਆਏ ਜਿਨ੍ਹਾਂ ਨੂੰ ਅਸੀਂ ਬਹੁਤ ਜ਼ਿਆਦਾ ਸੀਰੀਅਸ ਲਿਆ, ਪਰ ਉਹ Temparory ਸੀ। ਜਦੋਂ ਅਸੀਂ ਕਿਸੇ ਵੀ ਚੀਜ਼ ਤੋਂ ਆਰ-ਪਾਰ ਵੇਖਣ ਲੱਗ ਜਾਂਦੇ ਹਾਂ ਨਾ ਆਪਣੀ ਜ਼ਿੰਦਗੀ ਵਿੱਚ, ਹਰ ਚੀਜ਼ ਨੂੰ, ਇਹ ਸਰੀਰ ਨੂੰ, ਇਹ ਪਰਿਵਾਰ ਨੂੰ, ਇਹ ਸਭ ਕੁਝ ਜੋ ਕੁਝ ਨਜ਼ਰ ਆਉਂਦਾ ਹੈ, ਇਹਦੇ 'ਚ ਜਦੋਂ ਇਹ ਸਾਨੂੰ ਦਿਸਣ ਲੱਗ ਪੈਂਦਾ ਨਾ ਵੀ ਇਹ ਸਾਰਾ ਕੁਝ ਬੀਤ ਜਾਏਗਾ, ਸਭ ਕੁਝ Temparory ਹੈ, ਕੋਈ ਵੀ ਜਿਹੜੀ ਚੀਜ਼ ਹੈ ਨਾ ਇੱਕ ਦਿਨ ਇਹ ਖਤਮ ਹੋ ਜਾਏਗੀ, ਜਿਹੜੀ ਇਹਦੀ ਅੱਜ ਵੈਲਿਊ ਹੈ ਕਦੇ ਨਹੀਂ ਰਹੇਗੀ, ਇਹ ਮਿੱਟੀ 'ਚ ਮਿਲ ਜਾਏਗੀ, ਇਹ ਕੁਝ ਵੀ ਪਰਮਾਨੈਂਟ ਨਹੀਂ। ਕੋਈ ਵੀ ਜਿਹੜੀ ਬੜੀ ਜ਼ਿਆਦਾ ਖਾਸ ਘਟਨਾ ਹੈ, ਅੱਜ ਜਿਹੜੀ ਬੜੀ ਖਾਸ ਹੈ, ਕੁਝ ਸਾਲਾਂ ਬਾਅਦ ਉਹਦੀ ਵੀ ਕੋਈ ਇੰਨੀ ਖਾਸ ਵੈਲਿਊ ਨਹੀਂ ਰਹਿ ਜਾਏਗੀ। ਜਦੋਂ ਅਸੀਂ ਇਹ ਵੇਖਣ ਲੱਗ ਜਾਂਦੇ ਹਾਂ ਨਾ, ਤੇ ਫਿਰ ਅਸੀਂ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਾਂਗੇ। ਜਦੋਂ ਅਸੀਂ ਇਸ ਤਰ੍ਹਾਂ ਦੀ ਸੋਚ ਸਾਡੀ ਬਣ ਜਾਏਗੀ ਨਾ, ਇਸ ਤਰ੍ਹਾਂ ਵੇਖਣ ਲੱਗ ਜਾਂਗੇ ਵੀ ਸਾਰਾ ਕੁਝ Temparory ਹੈ, ਫਿਰ ਅਸੀਂ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਾਂਗੇ, ਨਾ ਸਰੀਰ ਦਾ, ਨਾ ਘਰ-ਬਾਰ ਦਾ, ਨਾ ਧਨ ਦੌਲਤ ਦਾ, ਕਿਉਂਕਿ ਸਾਰਾ ਕੁਝ ਤੇ ਇੱਕ ਦਿਨ ਬੀਤ ਹੀ ਜਾਣਾ ਹੈ, ਸਭ ਕੁਝ ਇੱਕ ਦਿਨ ਸਮੇਂ ਦੀ ਚੱਕੀ ਦੇ ਵਿੱਚੋਂ ਨਿਕਲ ਹੀ ਜਾਣਾ ਹੈ, ਸਭ ਕੁਝ ਪੁਰਾਣਾ ਹੋ ਜਾਣਾ ਹੈ ਔਰ ਇੱਕ ਦਿਨ ਖਤਮ ਹੋ ਜਾਣਾ ਹੈ, ਮਿਟ ਜਾਣਾ ਹੈ। ਜਦੋਂ ਬੰਦਾ ਹਰ ਇੱਕ ਚੀਜ਼ ਨੂੰ Temparory ਵੇਖਣ ਲੱਗ ਜਾਂਦਾ ਹੈ ਵੀ ਸਭ ਕੁਝ ਇੱਕ ਦਿਨ ਖਤਮ ਹੋ ਜਾਣ ਵਾਲਾ ਹੈ, ਜਿੱਥੇ ਉਹ ਆਪ ਕਿਸੇ ਚੀਜ਼ ਦਾ ਹੰਕਾਰ ਕਰਨਾ ਛੱਡ ਦਿੰਦਾ, ਫਿਰ ਉਹਨੂੰ ਕਿਸੇ ਚੀਜ਼ ਦਾ ਮਾਣ ਨਹੀਂ ਆਉਂਦਾ। ਪਹਿਲੀ ਤਬਦੀਲੀ ਇਹ ਹੁੰਦੀ ਹੈ ਕਿ ਫਿਰ ਉਹ ਬੰਦਾ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਦਾ। ਤੇ ਦੂਜੀ ਤਬਦੀਲੀ ਇਹ ਹੁੰਦੀ ਹੈ ਕਿ ਉਹਦੇ ਸਾਹਮਣੇ ਕੋਈ ਬੰਦਾ ਕਿੰਨਾ ਅਮੀਰ ਹੋਵੇ, ਕਿੰਨਾ ਉੱਚੀ ਪਦਵੀ ਵਾਲਾ ਹੋਵੇ, ਕਿੰਨਾ ਉੱਚੇ ਰੁਤਬੇ ਵਾਲਾ ਹੋਵੇ, ਕੁਛ ਵੀ ਹੋਵੇ, ਫਿਰ ਉਹਦੇ ਉਹਨੂੰ ਵੇਖ ਕੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਵੀ ਨਹੀਂ ਹੁੰਦਾ, ਕਿਉਂਕਿ ਉਹ ਉਹਦੇ 'ਚ ਵੀ ਇਹੀ ਵੇਖ ਰਿਹਾ ਵੀ ਇਹ ਵੀ ਸਭ ਕੁਝ Temparory ਹੈ। ਜੋ ਇਹਦੇ ਕੋਲ ਪਦਵੀ ਹੈ, ਜੋ ਇਹਦੇ ਕੋਲ ਅੱਜ ਹੈ, ਜੇ ਮੇਰੇ ਕੋਲ ਜੋ ਕੁਝ ਹੈ ਉਹ Temparory ਹੈ, ਤੇ ਇਹਦੇ ਕੋਲ ਵੀ ਜੋ ਕੁਝ ਹੈ ਉਹ ਵੀ Temparory ਹੈ। ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਅਸੀਂ ਦੂਜੇ ਵੱਲ ਵੇਖ ਕੇ ਤੇ ਇਹ ਸੋਚੀਏ ਵੀ ਇਹ Temparory ਹੈ, ਵੀ ਇਹ ਜੋ ਕੁਝ ਵੀ ਮੇਰੇ ਸਾਹਮਣੇ ਹੈ, ਜਿੱਡਾ ਵੀ ਮਰਜ਼ੀ ਵੱਡਾ ਬੰਦਾ ਹੈ, ਜਿੰਨਾ ਮਰਜ਼ੀ ਅਮੀਰ ਹੈ, ਜੋ ਮਰਜ਼ੀ ਇਹਦੀ ਵੱਡੀ ਪਦਵੀ ਹੈ, ਪਰ ਮੈਂ ਮੇਰੇ ਲਈ ਤੇ ਇਹ ਬਿਲਕੁਲ Temparory ਹੈ, ਵੀ ਮੇਰੇ ਲਈ ਕੋਈ ਬਹੁਤ ਜ਼ਿਆਦਾ ਸੀਰੀਅਸ ਨਹੀਂ। ਤੇ ਪਰ ਆਪਣੀਆਂ ਚੀਜ਼ਾਂ ਦਾ ਮੈਂ ਹੰਕਾਰ ਕਰਾਂ ਜਾਂ ਆਪਣੇ ਕੋਲ ਜੋ ਕੁਝ ਮੇਰੇ ਕੋਲ ਕੋਈ ਪਦਵੀ ਹੈ, ਧਨ ਦੌਲਤ ਹੈ, ਕੁਛ ਵੀ ਹੈ, ਉਹਦਾ ਹੰਕਾਰ ਕਰਾਂ, ਨਹੀਂ, ਐ ਨਹੀਂ ਹੋ ਸਕਦਾ। ਜਦੋਂ ਸਾਡੇ ਥਾਟ, ਸਾਡੀ ਸੋਚ, ਸਾਡੀ ਨਜ਼ਰ ਇਸ ਤਰ੍ਹਾਂ ਦੀ ਬਣੇਗੀ ਨਾ, ਫਿਰ ਦੋਵਾਂ ਪਾਸੇ ਇਸ ਤਰ੍ਹਾਂ ਦਾ ਹੋ ਜਾਏਗਾ। ਫਿਰ ਆਪਣੀਆਂ ਚੀਜ਼ਾਂ ਵੀ Temparory ਨਜ਼ਰ ਆਉਣਗੀਆਂ, ਕੋਈ ਹੰਕਾਰ ਨਹੀਂ ਹੋਏਗਾ, ਤੇ ਦੂਜਾ ਵੀ ਜੋ ਕੁਝ ਮਰਜ਼ੀ ਦੂਜੇ ਕੋਲ ਹੈ ਉਹਦਾ ਉਹਦੇ ਉਹਦਾ ਵੀ ਤੁਹਾਡੇ ਤੋਂ ਕੋਈ ਪ੍ਰਭਾਵ ਨਹੀਂ ਪਏਗਾ। ਇਹਦੇ ਨਾਲ ਦੋ ਚੀਜ਼ਾਂ ਅੰਦਰੋਂ ਨਿਕਲ ਜਾਣਗੀਆਂ, ਇੱਕ ਹੰਕਾਰ ਤੇ ਦੂਜਾ ਈਰਖਾ।
ਜਦੋਂ ਇਸ ਤਰ੍ਹਾਂ ਦੇ ਥਾਟ ਬਣ ਜਾਣਗੇ ਨਾ, ਇਸ ਤਰ੍ਹਾਂ ਦੀ ਨਜ਼ਰ ਬਣ ਜਾਏਗੀ, ਫਿਰ ਆਪਣੀ ਚੀਜ਼ ਦਾ ਕੋਈ ਹੰਕਾਰ ਨਹੀਂ ਰਹੇਗਾ, ਕਿਉਂਕਿ ਸਾਰਾ ਕੁਝ ਤੇ ਮਿਟ ਹੀ ਜਾਣਾ, ਫਿਰ ਹੰਕਾਰ ਕਿਸ ਗੱਲ ਦਾ? ਤੇ ਫਿਰ ਦੂਜੇ ਦੀਆਂ ਚੀਜ਼ਾਂ ਜਾਂ ਦੂਜਾ ਕੋਈ ਮਨੁੱਖ ਜਾਂ ਦੂਜੇ ਦੀ ਧਨ ਦੌਲਤ ਵੇਖ ਕੇ ਸਾਨੂੰ ਈਰਖਾ ਵੀ ਨਹੀਂ ਆਏਗੀ ਤੇ ਉਹਨਾਂ ਚੀਜ਼ਾਂ ਦਾ ਸਾਡੇ ਤੇ ਕੋਈ ਬਹੁਤਾ ਪ੍ਰਭਾਵ ਵੀ ਨਹੀਂ ਪਏਗਾ, ਕਿਉਂਕਿ ਨਾ ਸਾਡੇ ਤੇ ਆਪਣੀਆਂ ਚੀਜ਼ਾਂ ਦਾ ਕੋਈ ਬਹੁਤਾ ਪ੍ਰਭਾਵ ਪੈ ਰਿਹਾ ਹੈ ਤੇ ਨਾ ਫਿਰ ਸਾਡੇ ਤੇ ਦੂਜੇ ਦੀਆਂ ਵਸਤੂਆਂ ਦਾ, ਦੂਜੇ ਦੀ ਪਦਵੀ ਦਾ, ਦੂਜੇ ਦੇ ਧਨ ਦੌਲਤ ਦਾ, ਦੂਜੇ ਦੀ ਪ੍ਰਾਪਤੀ ਦਾ ਕੋਈ ਪ੍ਰਭਾਵ ਪੈ ਰਿਹਾ ਹੈ, ਕਿਉਂਕਿ ਅਸੀਂ ਸਭ ਦੇ ਵਿੱਚੋਂ Temparory ਵੇਖ ਰਹੇ ਹਾਂ। ਫਿਰ ਨਾ ਹੰਕਾਰ ਹੈ, ਨਾ ਈਰਖਾ ਹੈ, ਫਿਰ ਕਿਸੇ ਦੀ ਚੀਜ਼ ਦਾ ਕੋਈ ਸਾਡੇ ਤੇ ਅਸਰ ਨਹੀਂ ਹੋਏਗਾ। ਇਸ ਕਰਕੇ ਜਦੋਂ ਗੁਰਬਾਣੀ ਦਾ ਪ੍ਰਭਾਵ ਪੈਂਦਾ ਹੈ ਜਾਂ ਗੁਰਬਾਣੀ ਨੂੰ ਅਸੀਂ ਵਿਚਾਰਦੇ ਹਾਂ ਜਾਂ ਗੁਰੂ ਸਾਹਿਬ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ, ਤੇ ਪਾਤਸ਼ਾਹ ਨੇ ਕਿਹਾ ਕਿ ਸਾਰਾ ਕੁਝ ਝੂਠ ਹੈ, ਸਾਰਾ ਕੁਝ Temparory ਹੈ, ਫਿਰ ਨਾ ਕਿਸੇ ਆਪਣੇ ਦੀ ਆਪਣੀ ਚੀਜ਼ ਦਾ ਹੰਕਾਰ ਤੇ ਨਾ ਫਿਰ ਕਿਸੇ ਦੂਜੇ ਦੀ ਚੀਜ਼ ਦਾ ਕੋਈ ਪ੍ਰਭਾਵ ਪੈਂਦਾ, ਨਾ ਫਿਰ ਹੰਕਾਰ ਤੇ ਨਾ ਫਿਰ ਕੋਈ ਈਰਖਾ ਰਹਿ ਜਾਂਦੀ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।